ਪਟਿਆਲਾ ਪੁਲਿਸ ਨੇ ਝੁੱਗੀਆਂ 'ਚੋਂ 21 ਸਤੰਬਰ ਨੂੰ ਅਗਵਾ ਕੀਤੇ ਬੱਚੇ ਨੂੰ ਅਗਵਾਕਾਰਾਂ ਦੇ ਚੁੰਗਲ 'ਚੋਂ ਛੁਡਾ ਲਿਆ ਹੈ। ਪੁਲਿਸ ਨੇ 8 ਅਗਵਾਕਾਰਾਂ ਨੂੰ ਗ੍ਰਿਫਤਾਰ ਕਰ ਮਾਮਲਾ ਦਰਜ ਕਰ ਲਿਆ ਹੈ। ਗੁਰਪ੍ਰੀਤ ਸਿੰਘ ਚੌਹਾਨ ਨੇ ਦੱਸਿਆ ਕਿ ਬੱਚਾ ਚੋਰ ਗਿਰੋਹ ਦੇ ਮੈਂਬਰ ਨਕਲੀ ਡਾਕਟਰ ਦਾ ਭੇਸ ਬਣਾ ਕੇ ਬੱਚਿਆਂ ਨੂੰ ਅਗਵਾ ਕਰਦੇ ਸੀ।
ਇਹਨਾਂ ਨੇ ਪੰਜਾਂ ਨੇ ਇਹਨੂੰ ਬੱਚੇ ਨੂੰ ਕਿਡਨੈਪ ਕਰਨ ਦੇ ਵਿੱਚ ਅੰਜਾਮ ਦਿੱਤਾ ਤੇ ਅੱਗੇ ਅੱਗੇ ਬੱਚਾ ਜਿਹੜਾ ਹੈਗਾ ਰਿੰਪੀ ਉਰਫ ਕੋਮਲ ਗੁਪਤਾ, ਵਾਈਫ ਆਫ ਅਨੁਰਾਗ ਗੁਪਤਾ, ਚੰਡੀਗੜ੍ਹ 32 ਸੈਕਟਰ ਦੇ ਰਹਿਣ ਵਾਲਿਆਂ ਨੂੰ, ਉਹਨਾਂ ਨੂੰ ਇਹਦੀ ਜਿਹੜੀ ਰਿੰਪੀ ਦੀ ਭੈਣ ਡਿੰਪਲ ਜੈਨ ਦੇ ਥਰੂ 5 ਲੱਖ ਵਿੱਚ ਵੇਚ ਦਿੱਤਾ ਸੀ। ਸੋ ਇਹ ਉਸ ਦਿਨ ਤੋਂ ਹੀ ਸਾਡੇ ਲਈ ਬਹੁਤ ਵੱਡਾ ਚੈਲੰਜ ਸੀ ਤੇ ਡਿਸਟ੍ਰਿਕਟ ਪੁਲਿਸ ਨੇ ਸਿਟੀ ਐਸਐਚਓ ਕੋਤਵਾਲੀ ਅਤੇ ਇੰਸਪੈਕਟਰ ਸੀਆਈਏ, ਐਸਪੀਡੀ ਤੇ ਐਸਪੀ ਸਿਟੀ ਦੇ ਨਿਗਰਾਨੀ ਹੇਠ ਜਿਹੜੀਆਂ ਟੀਮਾਂ ਗਠਿਤ ਕੀਤੀਆਂ ਗਈਆਂ ਸੀ। ਇਹਦੇ ਤਹਿਤ ਅੱਜ ਜਿਹੜਾ ਹੈਗਾ ਇਹ ਬੱਚਾ ਸਲਾਮਤ ਇਹਨੂੰ ਆਪਣੀ ਮਦਰ ਨੂੰ ਹੈਂਡਓਵਰ ਕਰ ਦਿੱਤਾ ਗਿਆ।
ਦੱਸ ਦਈਏ ਕਿ ਇਹ ਪਟਿਆਲਾ ਪੁਲਿਸ ਦੀ ਦੂਜੀ ਸਫਲਤਾ ਹੈ, ਜਦੋਂ ਅਗਵਾਕਾਰਾਂ ਦੇ ਚੁੰਗਲ 'ਚੋਂ ਬੱਚੇ ਨੂੰ ਛੁਡਾਇਆ ਗਿਆ ਹੈ। ਇਸ ਤੋਂ ਪਹਿਲਾਂ ਪੁਲਿਸ ਨੇ ਗੁਰਤੇਜਵੀਰ ਨੂੰ ਅਗਵਾਕਾਰਾਂ ਤੋਂ ਛੁਡਾਇਆ ਸੀ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।